ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਅੱਗੇ ਅਰਦਾਸ ਹੈ ਕਿ ਸਾਰੇ ਭੈਣ ਭਰਾ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਠੀਕ ਠਾਕ ਹੋਵੋ। ਇੱਕ ਤੁਸੀਂ ਬਹੁਤ ਸੁਣਿਆ ਹੋਵੇਗਾ ਕਿ ਤੁਹਾਡੇ ਘਰ ਦੇ ਵਿੱਚ ਪਿੱਤਰ ਦੋਸ਼ ਹੈਗਾ, ਕਿਉਂਕਿ ਜਦੋਂ ਆਪਣੇ ਘਰਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਨੁਕਸਾਨ ਹੋ ਜੇ, ਕਿਤੇ ਕੋਈ ਵਾਧਾ ਨਾ ਹੋਵੇ, ਕਮੀ ਰਹੇ ਹੈ ਨਾ, ਜਾਂ ਬਿਮਾਰੀ ਨਾ ਜਾਵੇ, ਜਾਂ ਆਪਣੇ ਘਰ ਦੇ ਵਿੱਚ ਨੁਕਸਾਨ ਹੋਈ ਜਾਵੇ, ਤਾਂ ਮੇਰੀਆਂ ਭੈਣਾਂ ਅਕਸਰ ਕਿਸੇ ਨਾ ਕਿਸੇ ਤੋਂ, ਕਿਸੇ ਜੋਤਸ਼ੀ ਤੋਂ, ਕਿਸੇ ਬਾਬੇ ਤੋਂ, ਕਿਤੋਂ ਵੀ ਪੁੱਛ ਲੈਂਦੀਆਂ ਨੇ, ਤਾਂ ਉਹ ਦੱਸਦੇ ਨੇ ਵੀ ਤੁਹਾਡੇ ਘਰ ਦੇ ਵਿੱਚ ਪਿੱਤਰ ਦੋਸ਼ ਹੈ ਜਾਂ ਤੁਹਾਡੇ ਘਰ ਦੇ ਵਿੱਚ ਤੁਹਾਡੇ ਕੋਈ ਵੀ ਮਤਲਬ ਕਿ ਓਪਰੀ ਸ਼ਕਤੀ ਹੈ, ਤੁਹਾਡੇ ਘਰ ਵਿੱਚ ਭੂਤ ਦਾ ਸਾਇਆ ਹੈਗਾ ਨਾ, ਤਾਂ ਤੁਹਾਨੂੰ ਇਹ ਚੀਜ਼ ਕਰਨੀ ਪਵੇਗੀ। ਬਹੁਤ ਭੈਣ ਭਰਾ ਮੇਰੇ ਨਾਲ ਵੀ ਜੁੜੇ ਨੇ ਜਿਹੜੇ ਕਹਿੰਦੇ ਨੇ ਵੀ ਦੀਦੀ ਅਸੀਂ ਪੁੱਛਿਆ ਤੇ ਉਹ ਕਹਿੰਦੇ ਨੇ ਵੀ ਤੁਹਾਡੇ ਘਰ ਦੇ ਵਿੱਚ ਪਿੱਤਰ ਦੋਸ਼ ਹੈ, ਤੁਹਾਡੇ ਘਰ ਦੇ ਵਿੱਚ ਕਿਸੇ ਨੇ ਜਾਦੂ ਟੂਣਾ ਕੀਤਾ ਹੋਇਆ ਕਿ ਤੁਹਾਡੇ ਘਰ ਦੇ ਵਿੱਚ ਇਹ ਚੀਜ਼ ਕੀਤੀ ਹੋਈ ਹੈ, ਤਾਂ ਤੁਹਾਨੂੰ ਤੀਹ ਹਜ਼ਾਰ ਦੇਣਾ ਪਵੇਗਾ, ਤੁਹਾਨੂੰ ਪੰਜਾਹ ਹਜ਼ਾਰ ਦੇਣਾ ਪਵੇਗਾ, ਤੁਹਾਨੂੰ ਲੱਖ ਰੁਪਇਆ ਦੇਣਾ ਪਵੇਗਾ। ਪਰ ਮੈਂ ਹੱਥ ਜੋੜ ਕੇ ਅੱਜ ਬੇਨਤੀ ਕਰਦੀ ਹਾਂ ਕਿ ਮੈਂ ਤੁਹਾਨੂੰ ਹਿੰਦੂ ਜਿਹੜੇ ਭੈਣ ਭਰਾ ਨੇ ਉਹਨਾਂ ਵਾਸਤੇ ਵੀ ਦੱਸੂਗੀ ਤੇ ਜਿਹੜੇ ਸਿੱਖ ਭੈਣ ਭਰਾ ਨੇ ਉਹਨਾਂ ਵਾਸਤੇ ਵੀ ਦੱਸੂਗੀ ਕਿ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰੀਕੇ ਦਾ ਤੁਹਾਨੂੰ ਇਹ ਲੱਗਦਾ ਵੀ ਪਿੱਤਰ ਦੋਸ਼ ਹੈ, ਜਾਦੂ ਟੂਣਾ, ਤੰਤਰ ਮੰਤਰ, ਕੋਈ ਵੀ ਅਜਿਹੀ ਚੀਜ਼ ਹੈਗੀ, ਤਾਂ ਤੁਸੀਂ ਇਸ ਚੀਜ਼ ਨੂੰ ਕਰਨਾ ਤੁਸੀਂ ਖੁਦ ਕਰ ਸਕਦੇ ਹੋ। ਦੇਖੋ, ਤੁਹਾਨੂੰ ਇੰਨਾ ਪੈਸਾ ਬਰਬਾਦ ਕਰਨ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਘਰ ਕੋਈ ਫਰਕ ਨਹੀਂ ਪਵੇਗਾ ਜਿੰਨਾ ਮਰਜ਼ੀ ਤੁਸੀਂ ਪੈਸਾ ਬਰਬਾਦ ਕਰੋ, ਜਿੰਨਾ ਚਿਰ ਤੁਸੀਂ ਖੁਦ ਨਹੀਂ ਕਰੋਗੇ। ਕਈ ਵਾਰ ਤਾਂ ਇੱਥੇ ਤੱਕ ਵੀ ਸੁਣਿਆ ਵੀ ਸਾਡੇ ਘਰ ਦੇ ਵਿੱਚ ਕੱਪੜਿਆਂ ਨੂੰ ਅੱਗ ਲੱਗ ਜਾਂਦੀ ਹੈ, ਸਾਡੇ ਘਰ ਦੇ ਵਿੱਚ ਨਾ ਜਿੰਨੀ ਮਰਜ਼ੀ ਕਮਾਈ ਕਰ ਲਈਏ ਪਰ ਬਰਕਤ ਬਿਲਕੁਲ ਨਹੀਂ ਹੈਗੀ, ਪਤਾ ਨਹੀਂ ਵੀ ਕਿੱਧਰ ਨੂੰ ਚੀਜ਼ ਜਾਂਦੀ ਹੈਗੀ, ਘਰ ਦੇ ਵਿੱਚ ਇੰਨੀ ਨੈਗੇਟਿਵਿਟੀ ਹੈ। ਤਾਂ ਤੁਸੀਂ ਕਰਨਾ ਕੀ ਹੈ? ਜਿਹੜੇ ਪਹਿਲਾਂ ਹਿੰਦੂ ਭੈਣ ਭਰਾ ਨੇ ਮੈਂ ਉਹਨਾਂ ਵਾਸਤੇ ਦੱਸਦੀ ਹਾਂ। ਦੇਖੋ, ਤੁਹਾਨੂੰ ਕਿਤੇ ਕੁਝ ਕਰਨ ਦੀ ਲੋੜ ਨਹੀਂ। ਸਾਡੇ ਕੰਮ ਵਾਲੀ ਭੈਣ ਹੈਗੀ, ਖੁਦ ਉਹਨੇ ਇੰਨੇ ਪੈਸੇ ਖਰਾਬ ਕਰਤੇ ਹੋਏ, ਪਰ ਕਿਸੇ ਨਾ ਉਹਨਾਂ ਦੇ ਤੱਤੇ ਪਾਣੀ ਜਿੰਨਾ ਵੀ ਫਰਕ ਨਹੀਂ, ਸਗੋਂ ਉਹਦਾ ਹਸਬੈਂਡ ਹੋਰ ਜ਼ਿਆਦਾ ਸ਼ਰਾਬ ਪੀਣ ਲੱਗ ਗਿਆ। ਕਹਿਣ ਤੋਂ ਮੇਰਾ ਭਾਵ ਹੈ ਕਿ ਤੁਸੀਂ ਇਹ ਚੱਕਰਾਂ ਦੇ ਵਿੱਚ ਨਾ ਪਾਓ, ਕਿਉਂਕਿ ਇਹ ਚੱਕਰਾਂ ਦੇ ਵਿੱਚ ਤੁਸੀਂ ਆਪਦੇ ਪੈਸੇ ਦਾ ਪਹਿਲੇ ਨਹੀਂ ਖੜ ਰਿਹਾ, ਤੁਸੀਂ ਹੋਰ ਘਰ ਬਰਬਾਦ ਕਰ ਲਓਗੇ। ਤੁਸੀਂ ਘਰ ਦੇ ਵਿੱਚ ਹੀ ਕਰ ਸਕਦੇ ਹੋ। ਮੈਂ ਤੁਹਾਨੂੰ ਦੱਸਦੀ ਹਾਂ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇੱਕ ਬਰਤਨ ਲੈ ਲੈਣਾ। ਹਿੰਦੂ ਭੈਣ ਭਰਾ ਨੇ ਜਿਹੜੇ ਮੰਨਦੇ ਨੇ, ਚਾਹੇ ਸਿੱਖ ਵੀ ਭੈਣ ਭਰਾ ਜਿਹੜੇ ਮੰਨਦੇ ਨੇ ਹਵਨ ਵਗੈਰਾ ਨੂੰ, ਇੱਕ ਬਰਤਨ ਲੈ ਲੈਣਾ, ਚਾਹੇ ਤੁਸੀਂ ਲੋਹੇ ਦਾ ਲੈ ਲਓ, ਚਾਹੇ ਤੁਸੀਂ ਪਿੱਤਲ ਦਾ ਲੈ ਲਓ, ਜੋ ਵੀ ਤੁਹਾਡੇ ਘਰ ਬਰਤਨ ਹੈ ਤੁਸੀਂ ਇੱਕ ਬਰਤਨ ਲੈ ਲਓ, ਚਾਹੇ ਸਟੀਲ ਦਾ ਲੈ ਲਓ, ਹਨਾ। ਫਿਰ ਉਸ ਤੁਸੀਂ ਲੈ ਕੇ ਆਉਣੇ ਨੇ ਕੁਝ ਲੱਕੜ, ਕਾਪੀ ਪੈਨ ਲੈ ਕੇ ਨਾ ਤੁਸੀਂ ਨੋਟ ਕਰ ਲਓ। ਫਿਰ ਨਾ ਬਾਰ-ਬਾਰ ਕਈ ਵਾਰੀ ਭੁੱਲ ਜਾਂਦੇ ਆ, ਵੀਡੀਓ ਸਕਿਪ ਕਰੀ ਜਾਂਦੇ ਹੁੰਦੇ ਆਪਾਂ ਨਾ। ਤਾਂ ਦੇਖੋ, ਉੱਥੇ ਤੁਸੀਂ ਤੀਹ ਤੀਹ ਚਾਲੀ ਚਾਲੀ ਹਜ਼ਾਰ ਰੁਪਇਆ ਲਗਾਉਣ ਨੂੰ ਤਿਆਰ ਹੋ, ਪਰ ਮੇਰੀ ਪੰਜ ਦਸ ਦੀ ਮਿੰਟ ਦੀ ਵੀਡੀਓ ਹਨਾ ਦੇਖ ਕੇ ਇੱਕ ਇਹੀ ਹੈ ਵੀ ਹਾਂ ਇਹ ਤਾਂ ਭੈਣ ਫ੍ਰੀ ਚ ਦੱਸ ਰਹੀ ਹੈਗੀ ਹੈ ਨਾ, ਵੀ ਫੇਰ ਕਮੈਂਟ ਕਰਾਂਗੇ ਫੇਰ ਵੀ ਦੱਸ ਦੂ। ਤਾਂ ਪਲੀਜ਼ ਥੋੜਾ ਜਿਹਾ ਨਾ ਧਿਆਨ ਨਾਲ ਚੀਜ਼ ਨੂੰ ਸੁਣਨਾ। ਤਾਂ ਕਰਨਾ ਕਿ ਇੱਕ ਬਰਤਨ ਲੈ ਲੈਣਾ, ਐਡਾ ਕੁ ਕੋਈ ਭਾਂਡਾ ਲੈ ਲੈਣਾ ਸੁੱਚਾ, ਉਹਨੂੰ ਮਾਂਜ ਕੇ ਸਮਾਰ ਕੇ ਸੁੱਚਾ ਕਰ ਲੈਣਾ ਹੈਗਾ। ਉਸ ਤੋਂ ਬਾਅਦ ਜੇ ਭਾਂਡਾ ਨਹੀਂ ਹੈਗਾ ਤਾਂ ਤੁਸੀਂ ਕੋਈ ਫੱਟੀ ਵਗੈਰਾ ਚਾਹੇ ਕੁਝ ਵੀ ਲੈ ਲਓ, ਮਤਲਬ ਕਿ ਵੀ ਸੁੱਚੀ ਜਗ੍ਹਾ ਹੋਣੀ ਚਾਹੀਦੀ ਹੈ, ਚਾਹੇ ਤੁਸੀਂ ਉਹਨੂੰ ਲਿਪ ਲਓ, ਥੋੜੇ ਜਿਹੇ ਥਾਂ ਨੂੰ ਗੋਹੇ ਮਿੱਟੀ ਨਾਲ ਲਿਪ ਲਓ ਨਾ। ਦੇਖੋ, ਅੱਗੇ ਜਿਹੜੇ ਬਜ਼ੁਰਗ ਹੁੰਦੇ ਸੀਗੇ ਨਾ, ਉਹ ਦਾਨ ਪੁੰਨ ਇਸੇ ਲਈ ਕਰਦੇ ਸੀ ਕਿਉਂਕਿ ਜਿਹੜਾ ਕਿ ਆਪਣੇ ਪੁਰਾਣੇ ਜਿਹੜੇ ਚਲੇ ਗਏ ਨੇ ਨਾ ਬਜ਼ੁਰਗ, ਪਿੱਤਰ ਦੋਸ਼, ਪਹਿਲਾਂ ਆਪਾਂ ਇਹ ਦੱਸਦਾ ਮੈਂ ਤੁਹਾਨੂੰ ਵੀ ਪਿੱਤਰ ਦੋਸ਼ ਹੁੰਦਾ ਕੀ ਹੈ। ਜਿਹੜੇ ਕਿ ਆਪਣੇ ਬਜ਼ੁਰਗ ਚਲੇ ਗਏ ਨੇ, ਜਿਨ੍ਹਾਂ ਦੀਆਂ ਜ਼ਮੀਨ ਜਾਇਦਾਦ ਆਪਾਂ ਘਰ ਦੇ ਵਿੱਚ ਸਾਂਭ ਰੱਖੇ ਨੇ, ਆਪਾਂ ਖਾਂਦੇ ਆ ਹਨਾ, ਜਾਂ ਆਪਣੇ ਘਰ ਦੇ ਵਿੱਚੋਂ ਕੋਈ ਪਿਆਰਾ ਆਪਣਾ ਚਲਿਆ ਗਿਆ, ਕਿਸੇ ਦਾ ਪਤੀ ਚਲਿਆ ਗਿਆ, ਕਿਸੇ ਦੀ ਪਤਨੀ ਚਲੀ ਗਈ, ਉਹਦੀ ਜਿਹੜੀ ਕਮਾਈ ਸੀ ਨਾ ਤੁਸੀਂ ਖਾਈ ਜਾਂਦੇ ਹੋ, ਪਰ ਉਹਦੇ ਨਾਂ ਤੇ ਹਨਾ ਸਾਲ ਦੇ ਵਿੱਚ ਕੋਈ ਪਾਠ ਪੂਜਾ ਪੁੰਨ, ਕਿਸੇ ਨੂੰ ਦਾਨ ਪੁੰਨ ਬਿਲਕੁਲ ਨਹੀਂ ਕਰਦੇ ਹਨਾ। ਤੇ ਕਈ ਜਿਵੇਂ ਅਚਨਚੇਤ ਮੌਤ ਹੋ ਜਾਂਦੀ ਹੈ, ਜਿਹਦੀ ਕਹਿੰਦੇ ਆਤਮਾ ਦੀ ਗਤੀ ਨਹੀਂ ਹੁੰਦੀ ਹੈਗੀ। ਇੱਕ ਕਹਿੰਦੇ ਨੇ ਵੀ ਜਿਹੜੇ ਜ਼ਿਆਦਾ ਪਾਠ ਪੂਜਾ ਕਰਦੇ ਨੇ ਉਹਨਾਂ ਨੂੰ ਜ਼ਿਆਦਾ ਦੁੱਖ ਹੁੰਦੇ, ਜਿਹੜੇ ਨਹੀਂ ਕਰਦੇ ਉਹਨਾਂ ਉਹ ਬਿਲਕੁਲ ਸਹੀ ਸਲਾਮਤ ਰਹਿੰਦੇ ਨੇ। ਇਹ ਤੇ ਮੈਂ ਤੁਹਾਨੂੰ ਅਲੱਗ ਤੋਂ ਵੀਡੀਓ ਪਾਉਂਗੀ ਵੀ ਕੀ ਕਾਰਨ ਹੈਗਾ। ਜਿਵੇਂ ਕਿ ਕਈ ਵਾਰੀ ਐਕਸੀਡੈਂਟ ਹੋ ਗਿਆ ਜਾਂ ਅਚਨਚੇਤ ਪਾਣੀ ਦੇ ਵਿੱਚ ਡਿੱਗ ਗਏ ਹਨਾ, ਜਾਂ ਅੱਗ ਲੱਗ ਗਈ ਕਿਤੇ, ਇਦਾਂ ਦੀਆਂ ਜਿਹੜੀਆਂ ਮੌਤ ਹੁੰਦੀ ਹੈ, ਜਾਂ ਕਿਸੇ ਨੇ ਫਾਹਾ ਲੈ ਲਿਆ, ਦੇਖੋ ਦੁਖੀ ਹੋ ਕੇ ਕਰਦਾ ਬੰਦਾ, ਪਰ ਉਹਦੀ ਖੁਆਇਸ਼ਾਂ ਉਹਦੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ ਵੀ ਹਾਂ ਮੈਂ ਇਹ ਕਰਾਂ, ਹਰ ਇੱਕ ਦੀ ਹੁੰਦੀਆਂ ਨੇ ਆਪਣੇ ਜਿੰਨਾ ਚਿਰ ਆਪਾਂ ਜਿਉਣੇ ਆ ਹਨਾ, ਤਾਂ ਉਹਦੀ ਆਤਮਾ ਕਹਿੰਦੇ ਵੀ ਭਟਕਦੀ ਰਹਿੰਦੀ ਹੈ। ਉਹਨੂੰ ਆਪਾਂ ਸ਼ਾਂਤ ਕਰਨ ਵਾਸਤੇ ਉਹਦੇ ਨਾਂ ਤੇ ਕੀ ਕਰਨਾ, ਇਸੇ ਚੀਜ਼ ਨੂੰ ਪਿੱਤਰ ਦੋਸ਼ ਕਹਿੰਦੇ ਨੇ। ਜਿਵੇਂ ਕਿ ਆਪਣੇ ਪੁਰਾਣੇ ਬਜ਼ੁਰਗ ਸੀਗੇ, ਅੱਗੇ ਇੱਕ ਵਿਆਹ ਜਾਂਦਾ ਸੀ, ਦੋ ਚਾਰ ਵੈਸੇ ਹੁੰਦੇ ਸੀਗੇ ਹਨਾ, ਤਾਂ ਉਹਨਾਂ ਦੇ ਉਹ ਮਰ ਗਏ, ਉਹਨਾਂ ਦੀ ਕਹਿੰਦੇ ਆ ਅਕਸਰ ਕਹਿੰਦੇ ਸੀ ਵੀ ਔਤ ਦੀ ਮਾਇਆ ਹਨਾ ਜਿਹੜੀ ਹੁੰਦੀ ਹੈਗੀ ਨਾ, ਉਹ ਕਿਸੇ ਨੂੰ ਹੀ ਵਫਾ ਕਰਦੀ ਹੈ ਨਹੀਂ। ਉਹ ਉਹ ਤਾਂ ਕਹਿੰਦੇ ਹੁੰਦੇ ਸੀ ਬਜ਼ੁਰਗ ਕਿ ਉਹਦੇ ਨਾਂ ਤੇ ਦਾਨ ਪੁੰਨ ਕਰੋ, ਕਿ ਅਗਰ ਉਹ ਜਿਉਂਦਾ ਹੁੰਦਾ, ਅਗਰ ਉਹਦੀ ਔਲਾਦ ਹੁੰਦੀ, ਉਹ ਵੀ ਨੇ ਵੀ ਤਾਂ ਵਰਤਣਾ ਸੀਗਾ ਨਾ। ਤਾਂ ਇਸ ਦਾ ਭਾਵ ਹੈ ਕਿ ਮਾਤਾ ਪਿਤਾ ਦੀਆਂ ਆਪਾਂ ਤਸਵੀਰਾਂ ਤਾਂ ਟੰਗ ਲੈਂਦੇ ਆ, ਪਰ ਜਿਉਂਦਿਆਂ ਨੂੰ ਆਪਾਂ ਉਹਨਾਂ ਨੂੰ ਪਾਣੀ ਨਹੀਂ ਦਿੰਦੇ ਹੈਗਾ ਹਨਾ, ਮਰਿਆਂ ਤੋਂ ਉਹਨਾਂ ਦੇ ਹਵਨ ਕਰਾਉਣੇ ਆ, ਫਿਰ ਕਹਿੰਦੇ ਪਿੱਤਰ ਦੋਸ਼ ਹੈ ਜੀ, ਸਾਡੇ ਘਰ ਦੇ ਵਿੱਚ ਬਰਕਤ ਨਹੀਂ ਜੀ। ਦੇਖੋ ਕਹਿਣ ਤੋਂ ਮੇਰਾ ਭਾਵ ਹੈ ਕਿ ਇਹੀ ਚੀਜ਼ਾਂ ਨੇ ਜਿਹੜੇ ਤੁਹਾਨੂੰ ਪਿੱਤਰ ਦੋਸ਼ ਲੱਗਦੇ ਨੇ, ਕਿ ਤੁਸੀਂ ਉਹਨਾਂ ਦੀ ਕਮਾਈ ਤਾਂ ਖਾਈ ਜਾਂਦੇ ਹੋ, ਪਰ ਉਹਨਾਂ ਦੇ ਨਿਮਿਤ ਨਾ ਕੋਈ ਦਾਨ, ਨਾ ਕੋਈ ਪਾਠ, ਨਾ ਕੋਈ ਪੂਜਾ। ਇੱਕ ਤਾਂ ਹੁਣ ਨਵਾਂ ਹੀ ਕੰਮ ਚਲਾ ਲਿਆ ਕਿ ਤਿੰਨ ਦਿਨਾਂ ਮਗਰੋਂ ਅਖੰਡ ਪਾਠ ਸਾਹਿਬ ਕਰਾ ਕੇ ਭੋਗ ਪਾ ਦਿੰਦੇ ਨੇ। ਅੱਗੇ ਜਿਹੜੇ ਸਹਿਜ ਪਾਠ ਕਰਵਾਇਆ ਜਾਂਦਾ ਸੀ, ਉਹ ਜਿਹੜੀ ਆਤਮਾ ਦੇ ਨਿਮਿਤ ਕਰਵਾਇਆ ਜਾਂਦਾ ਸੀ, ਨਾਲ ਤਾਂ ਉਹਨਾਂ ਨੂੰ ਉਸ ਚੀਜ਼ ਦਾ ਫਲ ਮਿਲਦਾ ਸੀ, ਨਾਲੇ ਤੁਹਾਨੂੰ ਮਿਲਦਾ ਸੀ, ਕਿਉਂਕਿ ਹੌਲੀ ਹੌਲੀ ਜਦੋਂ ਸਿਮਰਨ ਹੁੰਦਾ ਤਾਂ ਆਪਣਾ ਮਨ ਵੀ ਟਿਕਦਾ ਤੇ ਘਰ ਦੇ ਵਿੱਚ ਨੈਗੇਟਿਵਿਟੀ ਵੀ ਖਤਮ ਹੁੰਦੀ ਹੈਗੀ। ਤੇ ਕਹਿਣ ਤੋਂ ਮੇਰਾ ਭਾਵ ਹੈ ਕਿ ਪਿੱਤਰ ਦੋਸ਼ ਇਹੀ ਚੀਜ਼ ਹੈ, ਹੋਰ ਕੁਝ ਨਹੀਂ ਹੈਗੀ। ਜਿਹੜੇ ਤੁਹਾਡੇ ਘਰ ਦੇ ਬਜ਼ੁਰਗ ਗਏ ਹੋਏ ਨੇ ਉਹਨਾਂ ਦੀ ਨਾਰਾਜ਼ਗੀ। ਤਾਂ ਤੁਸੀਂ ਕਰਨਾ ਕੀ ਹੈ, ਜਿਹੜੇ ਹਿੰਦੂ ਭੈਣ ਭਰਾ ਨੇ ਤਾਂ ਇੱਕ ਬਰਤਨ ਲੈ ਲੈਣਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਤਾਂ ਉਹਦੇ ਵਿੱਚ ਤੁਸੀਂ ਤਿੰਨ ਲੱਕੜਾਂ ਲੈ ਕੇ ਆਉਣੀਆਂ ਨੇ। ਇੱਕ ਤਾਂ ਕਿੱਕਰ ਦੇ ਸੱਕ, ਕਿੱਕਰ ਦੇ ਜਿਹੜੇ ਸੱਕ ਹੁੰਦੇ ਨੇ, ਜਿਹੜੇ ਕਿੱਕਰ ਦਾ ਪੇੜ ਹੈ ਨਾ, ਦਰਖਤ ਹੈ, ਉਹਦੇ ਉੱਪਰ ਜਿਹੜੇ ਸਿਲਕੇ ਲੱਗੇ ਹੁੰਦੇ ਨੇ ਉਹ ਉਤਾਰ ਲੈਣੇ ਨੇ ਥੋੜੇ ਜਿਹੇ, ਥੋੜੇ ਜਿਹੇ ਨਿੰਮ ਦੇ ਲੈ ਆਉਣੇ ਨੇ, ਇੱਕ ਦੋ ਪਿੱਪਲ ਦੇ ਲੈ ਆਉਣੀਆਂ ਨੇ, ਇਦਾਂ ਹੀ ਲੱਕੜੀਆਂ ਹਨਾ। ਜੇ ਤੁਸੀਂ ਲਿਆ ਸਕਦੇ ਹੋ ਤਾਂ ਇੱਕ ਛੋਟੀ ਜਿਹੀ ਚੰਦਨ ਦੀ ਲੱਕੜ ਲੈ ਆਉਣੀ, ਨਹੀਂ ਲਿਆ ਸਕਦੇ ਤਾਂ ਕੋਈ ਗੱਲ ਨਹੀਂ। ਦੇਖੋ ਤਿੰਨ ਚੀਜ਼ਾਂ ਹੋ ਗਈਆਂ, ਕਿੱਕਰ ਦੇ ਸੱਕ, ਆਪਣੇ ਨਿੰਮ ਦੇ ਸੱਕ, ਤੇ ਤੀਜਾ ਹੋ ਗਿਆ ਪਿੱਪਲ ਦੀ ਥੋੜੀ ਜਿਹੀ ਲੱਕੜ, ਤੇ ਚੌਥੀ ਚੀਜ਼ ਹੋ ਗਈ ਗੂਗਲ ਦੀ ਧੂਫ। ਉਹਦੇ ਵਿੱਚ ਤੁਸੀਂ ਪਾਉਣੀਆਂ ਨੇ ਥੋੜੀ ਜਿਹੀ ਗੂਗਲ ਦੀ ਧੂਫ ਲੈ ਆਉਣੀ ਹੈ, ਉਹਦੇ ਵਿੱਚ ਪਾਉਣੀਆਂ ਨੇ ਪੰਜ ਵੱਡੀਆਂ ਇਲਾਇਚੀਆਂ, ਪੰਜ ਛੋਟੀਆਂ ਇਲਾਇਚੀਆਂ, ਥੋੜੇ ਘਣੇ ਲੌਂਗ ਪਾ ਲਿਓ, ਥੋੜੀ ਜਿਹੀ ਦਾਲਚੀਨੀ ਪਾ ਲੈਣੀ, ਤੇਜ ਪੱਤਾ ਪਾ ਲੈਣਾ। ਇਹਨਾਂ ਨੂੰ ਲਿਖ ਲੈਣਾ ਦੇਖੋ ਪਲੀਜ਼ ਹਨਾ, ਕਿਉਂਕਿ ਮੈਂ ਵੀ ਬਹੁਤ ਪਿੱਛੇ ਆ ਨਾ, ਮੈਨੂੰ ਕੰਮ 'ਚ ਮੈਂ ਹਜੇ ਤਾਂ ਬਹੁਤ ਔਖਾ ਤੋਂ ਵੀਡੀਓ ਵੀ ਬਣਾ ਰਹੀ ਹਾਂ ਨਾ, ਮੈਨੂੰ ਵੀਡੀਓ ਬਣਾਉਣ ਦਾ ਵੀ ਟਾਈਮ ਨਹੀਂ ਲੱਗ ਰਿਹਾ ਹੈਗਾ, ਕੁਛ ਸਿਹਤ ਵੀ ਇੱਕ ਦੋ ਦਿਨਾਂ ਤੋਂ ਠੀਕ ਨਹੀਂ ਹੈਗੀ।
ਤਾਂ ਤੁਸੀਂ ਇਹ ਚੀਜ਼ ਨੂੰ ਕਰਕੇ ਉਸ ਤੋਂ ਬਾਅਦ ਜਿਹੜੀ ਉਹ ਲੱਕੜੀਆਂ ਲੈ ਕੇ ਆਉਂਗੇ ਨਾ, ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਸੀਂ ਆਪਦੇ ਸੁੱਚੇ ਬਰਤਨ ਵਸਤਰ ਪਾਉਣੇ ਆ। ਤੁਸੀਂ ਐਤਵਾਰ ਵਾਲੇ ਦਿਨ ਕਰ ਰਹੇ ਹੋ ਇਹ ਚੀਜ਼ ਨੂੰ, ਜਿਹੜੇ ਭੈਣ ਭਰਾਵਾਂ ਨੇ ਹਵਨ ਕਰਨਾ, ਤਾਂ ਤੁਸੀਂ ਸੁੱਚੇ ਵਸਤਰ ਪਾਉਣੇ ਆ। ਘਰ ਦੇ ਵਿੱਚ ਇੱਕ ਤਾਂ ਦਲੇ ਹੋਏ ਛੋਲੇ ਤੇ ਜਿਹੜੀ ਮੂੰਗੀ ਹੁੰਦੀ ਹੈ, ਹਰੀ ਮੂੰਗੀ, ਦਲੇ ਹੋਏ ਛੋਲੇ ਤੇ ਕਾਲੇ ਮਾਂਹ, ਇਹਨਾਂ ਤਿੰਨਾਂ ਨੂੰ ਮਿਕਸ ਕਰਕੇ ਦਾਲ ਬਣਾਉਣੀ ਹੈ। ਮਿੱਠੇ ਦੇ ਵਿੱਚ ਤੁਸੀਂ ਜਿਹੜੇ ਤੁਹਾਡੇ ਬਜ਼ੁਰਗ ਤੁਹਾਡੇ ਘਰ ਦੇ ਵਿੱਚੋਂ ਗਏ ਹੋਏ ਨੇ, ਤੁਹਾਨੂੰ ਪਤਾ ਹੋਵੇਗਾ ਵੀ ਖੀਰ ਬਣਾ ਲਓ, ਚਾਹੇ ਤੁਸੀਂ ਪ੍ਰਸ਼ਾਦ ਬਣਾ ਲਓ ਥੋੜਾ ਜਿਹਾ ਹਨਾ, ਤਾਂ ਤੁਸੀਂ ਇੱਕ ਮਿੱਠਾ ਬਣਾਉਣਾ ਤੇ ਨਾਲ ਪ੍ਰਸ਼ਾਦੇ ਬਣਾਉਣੇ ਨੇ। ਜਿੰਨੇ ਤੁਹਾਡੇ ਘਰ ਦੇ ਮੈਂਬਰ ਨੇ, ਦੋ ਤਿੰਨ ਤੁਹਾਡੇ ਘਰ ਦੇ ਵਿੱਚੋਂ ਗਏ ਹੋਏ ਨੇ, ਉਹਨਾਂ ਦੇ ਨਿਮਿਤ ਤੁਸੀਂ ਉਨੀ ਪ੍ਰਸ਼ਾਦੇ ਬਣਾਉਣੇ ਨੇ, ਉਨੀਆਂ ਥਾਲੀਆਂ ਤਿਆਰ ਕਰਨੀਆਂ ਨੇ, ਚਾਰ ਥਾਲੀਆਂ, ਤਿੰਨ ਥਾਲੀਆਂ, ਜਿੰਨੀਆਂ ਵੀ ਹੁੰਦੀਆਂ ਨੇ ਤੁਸੀਂ ਉਹ ਤਿਆਰ ਕਰਨੀਆਂ ਨੇਗੀਆਂ। ਉਸ ਦੇ ਹਿਸਾਬ ਦੇ ਨਾਲ ਤੁਸੀਂ ਥੋੜਾ ਥੋੜਾ ਭੋਜਨ ਉਹਨਾਂ ਦੇ ਵਿੱਚ ਪਾ ਲੈਣਾ ਹੈਗਾ। ਇਹ ਹਿੰਦੂ ਭੈਣ ਭਰਾਵਾਂ ਵਾਸਤੇ ਮੈਂ ਦੱਸ ਰਹੀ ਹਾਂਗੀ। ਤੇ ਤੁਸੀਂ ਉਹਨਾਂ ਦੇ ਵਿੱਚ ਥੋੜਾ ਥੋੜਾ ਜਿਵੇਂ ਖੀਰ ਪ੍ਰਸ਼ਾਦ ਸਾਰਾ ਕੁਝ ਉਦਾਂ ਉਦਾਂ ਪਾ ਲੈਣਾ ਹੈਗਾ। ਇੱਕ ਸਵਾ ਸਵਾ ਸੌ ਰੁਪਇਆ ਰੱਖ ਦੇਣਾ ਉਹਦੇ ਵਿੱਚ, ਅਗਰ ਤੁਸੀਂ ਠੀਕ ਹੋਗੇ। ਅਗਰ ਤੁਸੀਂ ਨਹੀਂ ਇੰਨਾ ਰੱਖ ਸਕਦੇ ਤਾਂ ਤੁਸੀਂ ਦਸ ਦਸ ਰੁਪਏ ਰੱਖ ਦਿਓ। ਤਾਂ ਤੁਸੀਂ ਇਹ ਚੀਜ਼ ਕਰਨੀ ਹੈ, ਜਿੰਨੇ ਵੀ ਤੁਹਾਡੇ ਘਰ ਦੇ ਮੈਂਬਰ ਨੇ ਲਵੇ ਰੱਖ ਲੈਣੀਆਂ ਨੇ ਥਾਲੀਆਂ ਦੇ ਵਿੱਚ ਪਾ ਕੇ ਇਹ ਭੋਜਨ। ਤੇ ਬਾਕੀ ਜਿਹੜਾ ਉਹ ਹਵਨ ਸਮੱਗਰੀ ਹੈ, ਫਿਰ ਤੁਸੀਂ ਉਹਦੇ ਵਿੱਚ ਲੱਕੜੀਆਂ ਨੇ ਜਿਹੜੀਆਂ ਅੱਗ ਲਗਾ ਲੈਣੀ ਉਹਨਾਂ ਨੂੰ। ਅੱਗ ਲਗਾਉਣੀ ਹੈ ਜਿਹੜੀ, ਉਹ ਮੋਮੀ ਕਾਗਜ਼ ਨਹੀਂ ਲਗਾਉਣਾ ਹੈਗਾ, ਆਪਣਾ ਸਿੰਪਲ ਕਾਗਜ਼ ਦੇ ਨਾਲ ਅੱਗ ਲਗਾਉਣੀ ਹੈਗੀ। ਤਾਂ ਤੁਸੀਂ ਉਹਨੂੰ ਅੱਗ ਲਗਾ ਲੈਣੀ ਹੈ। ਅੱਗ ਲਗਾ ਕੇ ਚੌਂਕੜਾ ਲਗਾ ਕੇ ਬੈਠਣਾ ਹੈ। ਤੁਸੀਂ ਚਾਹੇ ਜੋ ਵੀ ਆਪਣਾ ਰਾਮ ਰਾਮ ਜਪਦੇ ਹੋ ਜਾਂ ਤੁਸੀਂ ਮੰਤਰ ਜਪਦੇ ਹੋ, ਜਿਹੜੇ ਵੀ ਹਿੰਦੂ ਭੈਣ ਭਰਾ ਨੇ ਹਨਾ, ਤਾਂ ਤੁਸੀਂ ਉਹ ਚੀਜ਼ ਨੂੰ ਤੁਸੀਂ ਉਹਦੇ ਵਿੱਚ ਹਵਨ ਦੇ ਵਿੱਚ ਹਨਾ ਤੁਸੀਂ ਉਹ ਕਰਨਾ। ਦੇਖੋ, ਅਗਰ ਤੁਹਾਨੂੰ ਨਹੀਂ ਆਉਂਦੇ ਮੰਤਰ ਨਹੀਂ ਆਉਂਦੇ ਤਾਂ ਤੁਸੀਂ ਮੋਬਾਈਲ ਕੋਲੇ ਰੱਖੋ, ਉਹਦੇ ਤੇ ਤੁਸੀਂ ਹਵਨ ਦੇ ਮੰਤਰ ਕੱਢ ਲਓ। ਮੰਤਰ ਪੜ੍ਹ ਕੇ ਆਪਦਾ ਉਹ ਜਿਹੜੀ ਗੂਗਲ ਦੀ ਧੂਫ ਹੈ ਨਾ, ਇਲਾਇਚੀਆਂ ਵਗੈਰਾ, ਲੌਂਗ ਸਾਰਾ ਉਹਨੂੰ ਮਿਕਸ ਕਰ ਲਓ ਤੇ ਉਹਦੇ ਵਿੱਚ ਪਾਈ ਚੱਲੋ। ਚੌਂਕੜਾ ਲਗਾ ਕੇ ਬੈਠਣਾ ਤੇ ਤੁਸੀਂ ਫਿਰ ਅਰਦਾਸ ਕਰਨੀ ਹੈ, ਜੋ ਵੀ ਜਿਵੇਂ ਕ੍ਰਿਸ਼ਨ ਜੀ ਨੂੰ ਮੰਨਦੇ ਹੋ, ਹਨੂਮਾਨ ਜੀ ਨੂੰ ਮੰਨਦੇ ਹੋ, ਲਕਸ਼ਮੀ ਮਾਤਾ, ਕਿਸੇ ਨੂੰ, ਜਿਵੇਂ ਕਿ ਤੁਸੀਂ ਅਕਸਰ ਦੇਖਿਆ ਹੋਣਾ ਓਮ ਕਰੀਮ ਚਮੁੰਡਾਏ ਨਮः, ਇਸ ਤਰੀਕੇ ਨਾਲ ਕਾਲੀ ਮਾਤਾ ਦੇ ਮੂਹਰੇ ਹਨਾ ਹਵਨ ਕੀਤੇ ਜਾਂਦੇ ਨੇ। ਤਾਂ ਇਹ ਚੀਜ਼ ਦੇਖੋ ਤੁਹਾਡੀ ਆਪਣੀ ਸਰਦਾ ਹੈ। ਮੈਂ ਸਾਰੇ ਧਰਮਾਂ ਨੂੰ ਬਹੁਤ ਸਤਿਕਾਰ ਦਿੰਦੀ ਹਾਂ, ਕਿਉਂਕਿ ਕਹਿੰਦੇ ਰੱਬ ਦਾ ਨਾਂ ਜਿਵੇਂ ਮਰਜ਼ੀ ਲਓ, ਇੱਕ ਬਹਾਨਾ ਹੋਣਾ ਚਾਹੀਦਾ ਹਨਾ ਲੈਣ ਦਾ। ਤਾਂ ਤੁਸੀਂ ਇਹ ਚੀਜ਼ ਕਰਨੀ। ਹਵਨ ਤੋਂ ਬਾਅਦ ਜਿਹੜਾ ਉਹ ਤੁਸੀਂ ਭੋਜਨ ਹੈਗਾ, ਉਹ ਤੁਸੀਂ ਹੈ ਨਾ ਕੋਠੇ ਤੇ ਪੰਛੀਆਂ ਨੂੰ ਪਾ ਦਿਓ ਜਾਂ ਤੁਸੀਂ ਬਾਹਰ ਜਿਹੜੇ ਕੁੱਤੇ ਬਿੱਲੇ ਨੇ ਉਹਨਾਂ ਨੂੰ ਪਾ ਦਿਓ। ਤੇ ਜਿਹੜੇ ਪੈਸੇ ਨੇ ਉਹ ਪੈਸਿਆਂ ਨੂੰ ਚੱਕ ਕੇ ਕਿਸੇ ਵੀ ਗਰੀਬ ਨੂੰ ਤੁਸੀਂ ਨੇ ਦਾਨ ਦੇ ਦੇਣਾ ਹੈਗਾ। ਤੁਹਾਡੇ ਘਰ ਦੇ ਵਿੱਚ ਤੁਹਾਡੇ ਮਾਤਾ ਜੀ ਗੁਜ਼ਰੇ ਹੋਏ ਨੇ, ਤੁਹਾਡੇ ਪਿਤਾ ਗੁਜ਼ਰੇ ਹੋਏ ਨੇ, ਤੁਹਾਡੇ ਘਰ ਦੇ ਵਿੱਚ ਹੋਰ ਜਿਨ੍ਹਾਂ ਦੀ ਕਮਾਈ, ਜਿਨ੍ਹਾਂ ਦੀ ਜ਼ਮੀਨ ਜਾਇਦਾਦ ਤੁਸੀਂ ਨੇ ਸੰਭਾਲੀ ਹੋਈ ਹੈਗੀ, ਤਾਂ ਉਹਦੇ ਨਿਮਿਤ ਤੁਸੀਂ ਇੱਕ ਕੱਪੜਾ, ਜਿਵੇਂ ਕਿ ਚਾਹੇ ਤਾਂ ਸੂਟ ਲੈ ਸਕਦੇ ਹੋ ਹਨਾ, ਮਾਤਾ ਨੇਗੇ ਉਹਨਾਂ ਵਾਸਤੇ ਸੂਟ, ਚੁੰਨੀ ਜੋ ਵੀ ਹੈਗੇ, ਜਿਵੇਂ ਸਰਦੀਆਂ ਆ ਰਹੀਆਂ ਨੇ ਹੁਣ, ਸੌਲ ਕਿਸੇ ਵੀ ਗਰੀਬ ਨੂੰ ਦਾਨ ਕਰ ਦਿਓ। ਤੇ ਜੇ ਪੁਰਸ਼ ਹੈਗਾ ਤੁਹਾਡੇ ਤਾਂ ਤੁਸੀਂ ਉਹਦੇ ਕੱਪੜੇ ਤੁਸੀਂ ਦਾਨ ਕਰ ਦਿਓ, ਜਿਵੇਂ ਜੁੱਤੀ ਤੋਂ ਲੈ ਕੇ ਸਾਰੀ ਚੀਜ਼ ਨੂੰ ਹਨਾ ਦਾਨ ਕਰ ਦਿਓ। ਸਾਲ ਦੇ ਵਿੱਚ ਇੱਕ ਚੀਜ਼, ਇੱਕ ਵਾਰ ਤੁਸੀਂ ਇਸ ਚੀਜ਼ ਨੂੰ ਕਰਨ ਲੱਗ ਜਾਓ ਤਾਂ ਤੁਹਾਡੇ ਘਰ ਦੇ ਵਿੱਚ ਦੇਖੋ ਕਿੰਨੀਆਂ ਬਰਕਤਾਂ ਆਉਣਗੀਆਂ, ਕਿਉਂਕਿ ਇਸ ਚੀਜ਼ ਦੇ ਨਾਲ ਤੁਹਾਡੇ ਘਰ ਦੇ ਵਿੱਚ ਜਿਹੜੀ ਉਹਨਾਂ ਦੀ ਕਮਾਈ ਹੈ ਨਾ, ਉਹ ਉਹਦਾ ਦਸਵੰਧ ਨਿਕਲਣ ਲੱਗ ਜਾਏਗਾ ਤੇ ਤੁਹਾਡੇ ਘਰ ਦੇ ਵਿੱਚ ਉਹਨਾਂ ਦੀ ਜਿਹੜਾ ਪਿੱਤਰ ਦੋਸ਼ ਆਪਾਂ ਕਹਿੰਦੇ ਵੀ ਲੱਗਿਆ ਹੋਇਆ ਨਾ, ਇਹੀ ਚੀਜ਼ਾਂ ਨੇਗੀਆਂ।
ਤੇ ਦੇਖੋ ਗੁਰਬਾਣੀ ਦੇ ਵਿੱਚ ਲਿਖਿਆ, ਕਹਿੰਦੇ ਜੀਵਤ ਪਿੱਤਰ ਨਾ ਮਾਨੀਐ ਮੋਏ ਸਰਾਧ ਕਰੈ। ਕਹਿੰਦੇ ਮਰਿਆਂ ਤੋਂ ਤਾਂ ਕੋਈ ਕੀਰਤਪੁਰ ਸਾਹਿਬ ਜਾਂਦਾ, ਕੋਈ ਅਨੰਦਪੁਰ ਸਾਹਿਬ ਜਾਂਦਾ, ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ, ਹਨਾ। ਪਰ ਜਿਉਂਦਾ ਮਾਂ ਬਾਪ ਪਾਣੀ ਬੱਚੇ ਨਾ, ਦੋ ਕੁ ਸਾਲ ਹੋਏ ਹੁੰਦੇ ਨੇ ਵਿਆਹ ਨੂੰ ਤੇ ਕਹਿੰਦੇ ਨੇ ਚੱਲ ਤੇਥੋਂ ਕੀ ਲੈਣਾ ਅਸੀਂ ਨੇ, ਤੂੰ ਬੁੜੀ ਬੋਲੀ ਜਾਂਦੀ ਹੈ, ਬੋਲੀ ਜਾਂਦਾ ਹੈ ਨਾ। ਪਰ ਜਦੋਂ ਕਹਿੰਦੇ ਜੰਮ ਕੇ ਤੈਨੂੰ ਵੀਹ ਪੱਚੀ ਸਾਲ ਦਾ ਕਰਕੇ ਵਿਆਹ ਹੈ, ਸਾਰਾ ਕੁਝ ਕਰਿਆ, ਉਦੋਂ ਤੱਕ ਤਾਂ ਤੈਨੂੰ ਤੇਰੇ ਮਾਂ-ਬਾਪ ਨੇ ਅੱਡ ਨਹੀਂ ਕੀਤਾ, ਹਨਾ। ਵੀ ਕਹਿਣ ਤੋਂ ਮੇਰਾ ਭਾਵ ਹੈ ਕਿ ਮਰਿਆਂ ਤੋਂ ਘਿਓ ਖਵਾਉਣ, ਮਰਿਆਂ ਤੋਂ ਪਾਠ ਪੂਜਾ, ਮਰਿਆਂ ਤੋਂ ਕੱਪੜਾ ਲੀੜਾ ਦੇਣ ਦਾ ਨਾ ਕੀ ਫਾਇਦਾ ਜਾਂ ਤੁਸੀਂ ਜਿਉਂਦੇ ਨੂੰ ਨਹੀਂ ਕੀਤਾ। ਉਹਨਾਂ ਦੀ ਆਤਮਾ ਦੁਖੀ ਹੁੰਦੀ ਹੈ, ਜਿਸ ਇਨਸਾਨ ਦੀ ਆਤਮਾ ਦੁਖੀ ਹੁੰਦੀ ਹੈ ਨਾ, ਉਸੇ ਦੇ ਤੁਹਾਡੇ ਘਰ ਦੇ ਵਿੱਚ ਦੋਸ਼ ਲੱਗਦਾ। ਅਕਸਰ ਆਪਾਂ ਕਹਿ ਦਿੰਦੇ ਵੀ ਜਦੋਂ ਸਾਡੇ ਘਰ ਦੇ ਵਿੱਚ ਸਾਡੇ ਮਾਤਾ ਪਿਤਾ ਜਾਂ ਸਾਡੇ ਘਰ ਦੇ ਵਿੱਚ ਕੋਈ ਵੀ ਲਾ ਲਓ ਵੀ ਉਹ ਸੀ ਸਾਡੇ ਘਰ ਦਾ ਬਹੁਤ ਔਰਾ ਵਧੀਆ ਸੀ, ਹਨਾ, ਸਾਡੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ ਵੀ, ਪਰ ਜਦੋਂ ਦੇ ਉਹ ਗਏ ਨੇ ਨਾ ਸਾਡੇ ਘਰ ਦੇ ਵਿੱਚ ਕਹਿੰਦੇ ਉੱਲੂ ਬੋਲਣ ਲੱਗ ਗਏ। ਤਾਂ ਮੇਰਾ ਕਹਿਣ ਤੋਂ ਭਾਵ ਹੈ ਕਿ ਜਿਉਂਦਿਆਂ ਨੂੰ ਪੁੱਛ ਲਓ ਕਿ ਕੋਈ ਪਤਾ ਨਹੀਂ ਜ਼ਿੰਦਗੀ ਕਿੰਨੀ ਕੁ ਹੈ। ਤੇ ਹੁਣ ਆ ਗਏ ਜਿਹੜੇ ਗੁਰਸਿੱਖ ਭੈਣ ਭਰਾ ਨੇ ਜਿਹੜੇ ਕਹਿੰਦੇ ਨੇ ਵੀ ਸਾਡੇ ਘਰ ਦੇ ਵਿੱਚ ਨਾ, ਦੇਖੋ ਅਕਸਰ ਆਪਣੇ ਘਰਾਂ ਦੇ ਵਿੱਚੋਂ ਬਹੁਤ ਜ਼ਿਆਦਾ ਇਦਾਂ ਦੇ ਹੁਣ ਤਾਂ ਜਵਾਨ ਜਿਹੜੇ ਆਪਣੇ ਘਰਾਂ ਦੇ ਵਿੱਚੋਂ ਜਾ ਰਹੇ ਨੇ ਨਾ, ਇਹ ਉਹੀ ਚੀਜ਼ ਹੈ ਕਿਉਂਕਿ ਪੁਰਾਣੇ ਜਿਹੜੇ ਆਪਣੇ ਬਜ਼ੁਰਗ ਸੀਗੇ ਨਾ, ਉਹਨਾਂ ਦੀਆਂ ਅਸੀਸਾਂ ਲੱਗਦੀਆਂ ਸੀਗੀਆਂ, ਅਸੀਸਾਂ ਦਿੰਦੇ ਸੀ ਉਹ, ਬੁੱਢ ਸੁਹਾਗਣ ਹੋਵੇਂ, ਪੈਰੀਂ ਹੱਥ ਲਗਾਉਂਦੇ ਸੀ ਤੜਕੇ ਉੱਠ ਕੇ, ਹਨਾ। ਪਰ ਅੱਜ ਕੱਲ੍ਹ ਬਸ ਸਾਰਾ ਦਿਨ ਉਹਨਾਂ ਦੀ ਆਤਮਾ, ਉਹਨਾਂ ਦਾ ਦਿਲ ਦੁਖੀ ਕਰੀ ਜਾਣਾ ਤੇ ਇਹੀ ਚੀਜ਼ਾਂ ਦੇ ਆਪਾਂ ਅੱਜ ਖਮਿਆਜਾ ਭੁਗਤ ਰਹੇ ਹਾਂ। ਕਹਿਣ ਤੋਂ ਮੇਰਾ ਭਾਵ ਹੈ ਕਿ ਕਲਯੁਗ ਹੈ, ਕਲਯੁਗ ਦੇ ਵਿੱਚ ਇਹ ਜਾਦੂ ਟੂਣੇ, ਤੰਤਰ ਮੰਤਰ ਇਦਾਂ ਦੀਆਂ ਚੀਜ਼ਾਂ ਬਹੁਤ ਜ਼ਿਆਦਾ, ਹਜੇ ਤਾਂ ਅਗਲਾ ਮਹੀਨਾ ਹੁਣ ਜਿਹੜਾ ਚੜਨ ਵਾਲਾ ਹੈ ਨਾ, ਉਹਦੇ ਵਿੱਚ ਹੋਰ ਵੀ ਹਾਵੀ ਹੋਣਗੀਆਂ, ਤੁਸੀਂ ਦੇਖਿਓ ਕਿਵੇਂ ਹਾਹਾਕਾਰ ਮਚਣੀ ਹੈ, ਤਾਂ ਸੰਭਲ ਜਿਓ ਥੋੜਾ ਜਿਹਾ। ਤਾਂ ਜਿਹੜੇ ਸਿੱਖ ਭੈਣ ਭਰਾ ਨੇ ਉਹਨਾਂ ਨੇ ਕੀ ਕਰਨਾ ਹੈ, ਸਭ ਤੋਂ ਪਹਿਲਾਂ ਅਗਰ ਤੁਸੀਂ ਕਰ ਸਕਦੇ ਹੋ ਤਾਂ ਸਾਲ ਦੇ ਵਿੱਚ ਇੱਕ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਸਾਹਿਬ ਜ਼ਰੂਰ ਕਰਾਓ, ਨਹੀਂ ਫਿਰ ਤੁਸੀਂ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਸਾਲ ਦੇ ਵਿੱਚ ਆਪਣੇ ਘਰ ਦੇ ਵਿੱਚ ਜ਼ਰੂਰ ਕਰਾਓ। ਜਿਹੜਾ ਤੁਹਾਡੇ ਘਰ ਦੇ ਵਿੱਚੋਂ ਮੈਂਬਰ ਗਿਆ ਹੋਇਆ ਨਾ, ਉਹਦੇ ਨਿਮਿਤ ਤੁਸੀਂ ਜੁੱਤੀ ਤੋਂ ਲੈ ਕੇ ਜਿੰਨੇ ਵੀ ਕੱਪੜੇ ਜਿਵੇਂ ਹੁੰਦੇ ਨੇ, ਆਪਾਂ ਕਿਸੇ ਵੀ ਗੁਰਸਿੱਖ ਨੂੰ ਆਪਣੇ ਗੁਰਦੁਆਰਾ ਸਾਹਿਬ ਜਾ ਕੇ ਤੁਸੀਂ ਪਾਠੀ ਸਿੰਘ ਹੁੰਦੇ ਨੇ ਉਹਨਾਂ ਨੂੰ, ਜਾਂ ਕੋਈ ਵੀ ਗਰੀਬ ਕੋਈ ਗੁਰਸਿੱਖ ਤੁਹਾਡੇ ਪਿੰਡ ਦੇ ਵਿੱਚ ਜਿਵੇਂ ਆਪਣੇ ਸਾਰੇ ਹੁੰਦੇ ਹੀ ਨੇ ਹਨਾ, ਤਾਂ ਤੁਸੀਂ ਉਹਨਾਂ ਨੂੰ ਨਾ ਪੂਰੇ ਕੱਪੜੇ ਸਿਰ ਦੇ ਪਰਨਾ ਸਿਰੋਂ ਪਾਉ ਤੱਕ ਪੂਰੇ ਪੰਜੇ ਕੱਪੜੇ ਤੁਸੀਂ ਕਸਹਿਰਾ ਤੇ ਸਾਰਾ ਕੁਝ ਹੈ ਨਾ ਤੁਸੀਂ ਦੇ ਕੇ ਆਓ। ਇਸ ਦੇ ਨਾਲ ਤੁਹਾਡੀ ਜਿਹੜੀ ਕਮਾਈ ਹੈ ਨਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਹੀ ਕਰੋਗੇ, ਕਦੇ ਤੁਹਾਨੂੰ ਘਾਟਾ ਨਹੀਂ ਪਵੇਗਾ, ਕਦੇ ਤੁਹਾਡੇ ਘਰ ਦੇ ਵਿੱਚ ਕਿਸੇ ਦੀ ਆਤਮਾ ਦਾ ਸਾਇਆ ਨਹੀਂ ਆਊਗਾ, ਕਦੇ ਤੁਹਾਨੂੰ ਪਿੱਤਰ ਦੋਸ਼ ਨਹੀਂ ਲੱਗੂਗਾ, ਕਦੇ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਨਹੀਂ ਆਊ, ਕਦੇ ਤੁਹਾਡੇ ਘਰ ਦੇ ਵਿੱਚ ਲੜਾਈ ਝਗੜਾ ਨਹੀਂ ਹੋਊਗਾ। ਕਿਉਂਕਿ ਇਹ ਨਾ ਗੱਲਾਂ ਛੋਟੀਆਂ ਨੇ, ਚਾਹੇ ਤੁਹਾਨੂੰ ਮੇਰੀਆਂ ਗੱਲਾਂ ਉਹੀ ਲੱਗਣ ਵੀ ਹਾਂ, ਪਰ ਇਹ ਗੱਲਾਂ ਬਹੁਤ ਡੂੰਘਾਈ ਵਾਲੀਆਂ, ਤੁਸੀਂ ਕਿਸੇ ਬਜ਼ੁਰਗ ਨੂੰ ਪੁੱਛ ਕੇ ਦੇਖਿਓ ਤਾਂ ਤੁਹਾਨੂੰ ਇਹ ਚੀਜ਼ਾਂ ਉਹ ਸਮਝਾਉਣਗੇ। ਤੇ ਇੱਕ ਘਰ ਦੇ ਵਿੱਚ ਸਵੇਰੇ ਜਪਜੀ ਸਾਹਿਬ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਤੇ ਸੱਖਿਆ ਦੇ ਸ਼ਬਦਾਂ ਦੇ ਪਾਠ ਜ਼ਰੂਰ ਕਰੋ, ਕਿਉਂਕਿ ਕਲਯੁਗ ਦਾ ਸਮਾਂ ਬਹੁਤ ਭਿਆਨਕ ਆਉਣ ਵਾਲਾ ਗਾ।
ਜਿਹਦੇ ਵਿੱਚ ਉਹੀ ਬਚੂਗਾ ਜੋ ਵਾਹਿਗੁਰੂ ਦੇ ਲੜ ਲੱਗੂਗਾ ਤੇ ਸਿਮਰਨ ਕਰੂਗਾ। ਨਹੀਂ ਤਾਂ ਲੜਕੀਆਂ ਲੜਕੇ ਤੁਹਾਡੇ ਇਹ ਨਹੀਂ ਪਤਾ ਵੀ ਘਰਾਂ ਦੇ ਵਿੱਚ ਹੀ ਭੈਣ ਭਾਈ ਵਿਆਹ ਕਰਾ ਲੈਣ, ਇੰਨਾ ਜ਼ਿਆਦਾ ਕਲਯੁਗ ਨੇ ਹਾਹਾਕਾਰ ਮਚਾਉਣੀ ਹੈ। ਹੋ ਰਿਹਾ ਵੈਸੇ ਤਾਂ, ਪਰ ਆਉਣ ਵਾਲਾ ਸਮਾਂ ਹੋਰ ਵੀ ਖਤਰਨਾਕ ਆਉਣਾ। ਤਾਂ ਜਿਵੇਂ ਕਿ ਹਿੰਦੂ ਭੈਣ ਭਰਾਵਾਂ ਵਾਸਤੇ ਮੈਂ ਦੱਸਿਆ ਵੀ ਹਵਨ ਕਰਨਾ, ਤੇ ਸਿੱਖ ਭੈਣ ਭਰਾਵਾਂ ਦੇਖੋ, ਇਹ ਮੈਨੂੰ ਕਿਸੇ ਨੇ ਪਹਿਲਾਂ ਵੀ ਪੁੱਛਿਆ ਸੀਗਾ ਹਨਾ, ਤੇ ਅੱਜ ਉਹਨਾਂ ਦੇ ਉਹ ਉਹਨਾਂ ਨੇ ਇੱਕ ਨੇਮ ਬਣਾ ਲਿਆ ਵੀ ਉਹ ਨਾ ਬਹੁਤ ਗਰੀਬ ਸੀਗੇ ਘਰੋਂ, ਉਹਨਾਂ ਦੇ ਇਹ ਵੀ ਸੀਗਾ ਵੀ ਘਰੇ ਬੱਚੇ ਵੀ ਨਹੀਂ ਵਿਆਹੇ ਜਾਣੇ, ਪਰ ਉਹਨਾਂ ਨੇ ਉਹ ਗੱਲ ਮੰਨੀ ਤੇ ਸੁਖਮਨੀ ਸਾਹਿਬ ਜੀ ਦਾ ਪਾਠ ਉਹ ਕਰਵਾਉਣ ਲੱਗੇ। ਪਹਿਲਾਂ ਉਹਨਾਂ ਨੇ ਪੰਜ ਪਾਠ ਥੋੜੇ ਚਿਰ 'ਚ ਪੰਜ ਮਹੀਨਿਆਂ 'ਚ ਹੀ ਕਰਵਾ ਲਏ ਸੀ, ਪਰ ਹੁਣ ਸਾਲ ਬਾਅਦ ਕਰਵਾਉਂਦੇ ਨੇ। ਹੁਣ ਉਹਨਾਂ ਦੇ ਘਰ ਵਿੱਚ ਨਾ ਬੱਚੇ ਵੀ ਵਿਆਹੇ ਗਏ, ਘਰ ਦੇ ਵਿੱਚ ਇੰਨੀਆਂ ਬਰਕਤਾਂ ਨੇ ਨਾ, ਹੈਰਾਨ ਰਹਿ ਜਾਓਗੇ ਤੁਸੀਂ। ਇੱਕ ਵਾਰ ਇਸ ਚੀਜ਼ ਨੂੰ ਕਰਕੇ ਦੇਖਿਓ। ਜਿਹੜੇ ਵੀ ਭਰਾ ਭਰਾ ਨੂੰ ਲੱਗਦਾ ਵੀ ਅਸੀਂ ਬਹੁਤ ਕਮਾਉਣੇ ਆ ਪਰ ਅਸੀਂ ਸਾਡੇ ਗਰੀਬੀ ਨਹੀਂ ਜਾਂਦੀ, ਸਾਡਾ ਕਰਜ਼ਾ ਨਹੀਂ ਉਤਰ ਰਿਹਾ, ਜਾਂ ਸਾਡੇ ਘਰ ਦੇ ਵਿੱਚ ਕੋਈ ਨੈਗੇਟਿਵਿਟੀ ਹੈ, ਸਾਡੇ ਘਰ ਦੇ ਵਿੱਚ ਕੋਈ ਪਿੱਤਰ ਦੋਸ਼ ਹੈ, ਸਾਡੇ ਘਰ ਦੇ ਇਦਾਂ, ਤਾਂ ਤੁਸੀਂ ਉਹਦੇ ਨਿਮਿਤ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਕਰਾ ਦਿਓ। ਅਗਰ ਅਖੰਡ ਪਾਠ ਜਾਂ ਸਹਿਜ ਪਾਠ ਨਹੀਂ ਕਰਾਉਣਾ ਸਕਦੇ ਤਾਂ ਤੁਸੀਂ ਸੰਗਤਾਂ ਨੂੰ ਸੇਵਾ ਕਰ ਦਿਓ, ਕਿਸੇ ਗਰੀਬ ਨੂੰ ਉਹਦੇ ਨਿਮਿਤ ਹਨਾ ਰਾਸ਼ਨ ਲੈ ਕੇ ਦੇ ਦਿਓ। ਜਿਵੇਂ ਕਿ ਸਾਲ ਦੇ ਵਿੱਚ ਤੁਸੀਂ ਕਿਲੋ ਖੰਡ, ਕਿਲੋ ਚੀਨੀ ਇਦਾਂ ਹਨਾ, ਉਹ ਇਹ ਤਾਂ ਆਪਾਂ ਕਰ ਹੀ ਸਕਦੇ ਜੇ ਆਪਾਂ ਡਾਕਟਰ ਕੋਲੇ ਚੱਲ ਜਾਈਏ ਹਨਾ, ਥੋੜੀ ਚੀਜ਼ ਹੋ ਜਾਂਦੀ, ਆਪਾਂ ਕਿੰਨੇ ਪੈਸੇ ਦੇ ਕੇ ਆਉਣੇ। ਮੈਂ ਗਰੰਟੀ ਨਾਲ ਲਿਖ ਕੇ ਦੇਣ ਲਈ ਤਿਆਰ ਹਾਂ, ਜਿਹੜਾ ਹਿੰਦੂ ਭੈਣ ਭਰਾ ਜਾਂ ਜਿਹੜਾ ਗੁਰਸਿੱਖ ਭੈਣ ਭਰਾ ਇਹ ਚੀਜ਼ ਕਰ ਲੂਗਾ ਨਾ, ਉਹਦੇ ਘਰ ਦੇ ਵਿੱਚ ਕਦੇ ਵੀ ਪਿੱਤਰ ਦੋਸ਼, ਕਦੇ ਵੀ ਬੁਰੀ ਆਤਮਾ, ਕਦੇ ਵੀ ਉਹਦੇ ਘਰ ਦੇ ਵਿੱਚ ਨੈਗੇਟਿਵਿਟੀ ਨਹੀਂ ਰਹੂਗੀ। ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਜਿਹੜਾ ਹਵਨ ਹੈਗਾ ਨਾ ਉਹਦੇ ਆਲੇ ਦੁਆਲੇ, ਸੌਰੀ ਮੈਂ ਦੱਸਣਾ ਭੁੱਲ ਗਈ, ਤਾਂ ਤੁਸੀਂ ਚਾਰੇ ਖੂੰਜਿਆਂ ਦੇ ਵਿੱਚ ਇੱਕ ਦੀਵੇ, ਆਟੇ ਦਾ ਦੀਵਾ ਹਨਾ ਬਣਾ ਕੇ ਲਗਾ ਲੈਣੇ ਘਿਓ ਦੇ, ਤੇ ਇੱਕ ਜਿਹੜਾ ਸਵਾਸਤਿਕ ਦਾ ਚਿੰਨ੍ਹ ਹੁੰਦਾ ਨਾ, ਇਸ ਤਰੀਕੇ ਨਾਲ ਬਣਾਇਆ ਜਾਂਦਾ। ਮੇਰਾ ਪੈਨ ਚੱਲ ਹੀ ਨਹੀਂ ਰਿਹਾ ਨਾ, ਉਹ ਤਾਂ ਪਤਾ ਹੀ ਹੈ ਹਿੰਦੂ ਭੈਣ ਭਰਾਵਾਂ ਨੂੰ। ਉਦਾਂ ਸਵਾਸਤਿਕ ਦਾ ਚਿੰਨ੍ਹ ਬਣਾ ਲੈਣਾ ਚੰਦਨ ਜਾਂ ਹਲਦੀ ਨਾਲ।